ਕੀ ਨਾਮ ਤੁਹਾਡਾ?
ਮੈਂ ਸੰਦੀਪ ਸ਼ਰਮਾ ਰਿੰਕਾ, ਕਾਉਂਸਲਰ ਵਾਰਡ ਨੰਬਰ ਸੋਲਾਂ, ਬਟਾਲਾ ਰੋਡ। ਅੱਜ ਮੈਂ ਨਿਰਮਾਣ ਹਸਪਤਾਲ ਵਿੱਚ ਆਇਆ ਵਾਂ, ਜਿੱਥੇ ਅੱਜ ਬਾਰ੍ਹਵਾਂ ਬਲੱਡ ਕੈਂਪ ਲਗਾਇਆ ਗਿਆ ਹੈ ਔਰ ਇੱਥੇ ਲੋਕਾਂ ਨੇ ਵੱਧ ਚੜ੍ਹ ਕੇ ਇਸ ਬਲੱਡ ਕੈਂਪ ਦੇ ਵਿੱਚ ਸ਼ਿਰਕਤ ਕੀਤੀ ਹੈ। ਔਰ ਮੈਂ ਲੋਕਾਂ ਨੂੰ ਇਹ ਦੱਸਣਾ ਚਾਹਾਂਗਾ ਕਿ ਬਲੱਡ ਖੂਨ ਦੇਣ ਨਾਲ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਹੁੰਦੀ। ਔਰ ਮੈਂ ਲੋਕਾਂ ਨੂੰ ਇਹੋ ਪ੍ਰੇਰਨਾ ਦੇਵਾਂਗਾ ਕਿ ਜਿਹੜਾ ਖੂਨਦਾਨ ਹੈ, ਵੱਧ ਚੜ੍ਹ ਕੇ ਕਰੋ, ਕਿਸੇ ਜ਼ਰੂਰਤਮੰਦ ਦੇ ਕੰਮ ਆਉਂਦਾ, ਕਿਸੇ ਦੀ ਜ਼ਿੰਦਗੀ ਬਚਦੀ ਹੈ। ਔਰ ਨਿਰਮਾਣ ਹਸਪਤਾਲ ਇਹ ਬਹੁਤ ਵਧੀਆ ਉਪਰਾਲੇ ਕਰ ਰਿਹਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਥੱਲੇ ਥੋੜ੍ਹੇ ਥੋੜ੍ਹੇ ਟਾਈਮ ਵਿੱਚ ਵਿੱਚ ਫੇਰ ਬਲੱਡ ਕੈਂਪ ਲਗਾਏ ਜਾਣਗੇ।
ਹਾਂਜੀ ਹਾਂਜੀ।
ਔਰ ਮੈਂ ਜਿਹੜੀ ਤੁਹਾਨੂੰ ਵਿਸ਼ੇਸ਼ ਗੱਲ ਦੱਸਣਾ ਚਾਹਾਂਗਾ, ਨਿਰਮਾਣ ਹਸਪਤਾਲ ਦੇ ਵਿੱਚ ਗਰੀਬ ਤਬਕੇ ਲਈ ਬਹੁਤ ਸਾਰੀਆਂ ਸੁਵਿਧਾਵਾਂ ਹਨ। ਮੁਫਤ ਦੇ ਵਿੱਚ ਦਵਾਈਆਂ ਮਿਲਦੀਆਂ ਹਨ ਔਰ ਮੈਡੀਕਲ ਚੈੱਕਅਪ ਕੈਂਪ ਕੀਤੇ ਜਾਂਦੇ ਹਨ ਔਰ ਇੱਥੇ ਖਾਸ ਰਿਆਇਤੀ ਦਰਾਂ 'ਤੇ ਇਲਾਜ ਵੀ ਕੀਤਾ ਜਾਂਦਾ ਹੈ। ਜਿਹੜਾ ਨਿਰਮਾਣ ਹਸਪਤਾਲ ਹੈ, ਬਟਾਲਾ ਰੋਡ ਦੇ ਇੱਕ ਰੀੜ੍ਹ ਦਾ ਕੇਂਦਰ ਬਣਿਆ, ਜੋ ਕਿ ਲੋਕ ਇੱਥੇ ਆ ਕੇ ਆਪਣਾ ਇਲਾਜ ਕਰਾ ਕੇ ਆਪਣੇ ਘਰਾਂ ਨੂੰ ਤੰਦਰੁਸਤ ਹੋ ਕੇ ਜਾ ਰਹੇ ਨੇ।
ਔਰ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਬਲੱਡ
ਨੌ ਨੌਜਵਾਨਾਂ ਨੂੰ ਮੈਂ ਇਹੋ ਮੈਸੇਜ ਦੇਵਾਂਗਾ ਕਿ ਨਸ਼ੇ ਤੋਂ ਦੂਰ ਰਹਿਣ ਅਤੇ ਬਲੱਡ ਜਿਹੜਾ ਆਪਣਾ ਕੈਂਪ ਦੇ ਵਿੱਚ ਆ ਕੇ ਵੱਧ ਤੋਂ ਵੱਧ ਖੂਨਦਾਨ ਕਰਨ। ਖੂਨਦਾਨ ਦੇਣ ਨਾਲ ਕਿਸੇ ਚੀਜ਼ ਦੀ ਸਰੀਰ 'ਚ ਘਾਟ ਨਹੀਂ ਹੁੰਦੀ ਔਰ ਨਸ਼ਿਆਂ ਤੋਂ ਦੂਰ ਰਹਿਣ ਅਤੇ ਖੂਨਦਾਨ ਕਰਨ, ਕਿਸੇ ਦੀ ਅਮੁੱਲੀ ਜ਼ਿੰਦਗੀ ਬਚਾਈ ਜਾ ਸਕਦੀ ਹੈ।
ਪ੍ਰਧਾਨ ਜੀ, ਕਈ ਮਹਿਲਾਵਾਂ ਵੀ ਕਤਰਾਉਂਦੀਆਂ ਨੇ, ਉਹਨਾਂ ਵਾਸਤੇ ਕੀ ਖਾਸ ਅਪੀਲ ਹੈ, ਕਿਉਂਕਿ ਹਰ ਸ਼੍ਰੇਣੀ ਦੇ ਵਿੱਚ ਮਹਿਲਾਵਾਂ ਅੱਗੇ ਆ ਰਹੀਆਂ ਨੇ?
ਮੈਂ ਮਹਿਲਾਵਾਂ ਨੂੰ ਵੀ ਇੱਕ ਬੇਨਤੀ ਕਰਾਂਗਾ ਕਿ ਖੂਨ ਦੇਣ ਨਾਲ ਸਰੀਰ 'ਚ ਕੋਈ ਘਾਟ ਨਹੀਂ ਹੁੰਦੀ। ਜਿਹੜਾ ਸਰੀਰਕ 'ਚ ਖੂਨ ਹੈ, ਚੌਵੀ ਘੰਟੇ 'ਚ ਆਪਣਾ ਬਲੱਡ ਪੂਰਾ ਕਰ ਜਾਂਦਾ ਹੈ ਔਰ ਖੂਨ ਦੇਣ ਨਾਲ ਇੱਕ ਕਿਸੇ ਦੀ ਮਹੱਤਵਪੂਰਨ ਜ਼ਿੰਦਗੀ, ਰੋਜ਼ ਰੋਡਾਂ 'ਤੇ ਐਕਸੀਡੈਂਟ ਹੁੰਦੇ ਨੇ, ਕਿਸੇ ਦੀ ਜ਼ਿੰਦਗੀ ਬਚਾਈ ਜਾ ਸਕਦੀ ਹੈ। ਔਰ ਮੈਂ ਇਹੋ ਹੀ ਕਹਾਂਗਾ ਕਿ ਨਿਰਮਾਣ ਹਸਪਤਾਲ ਜਿਸ ਤਰ੍ਹਾਂ ਦੇ ਉਪਰਾਲੇ ਕਰ ਰਿਹਾ ਹੈ, ਬਹੁਤ ਜਲਦ ਨਿਰਮਾਣ ਹਸਪਤਾਲ ਨੇ ਬਟਾਲਾ ਰੋਡ ਦੇ ਵਿੱਚ ਆ ਕੇ ਬਹੁਤ ਸਾਰੇ ਲੋਕਾਂ ਦੀ ਸੇਵਾ ਕੀਤੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਪਰਮਾਤਮਾ ਨੂੰ ਇਹੋ ਹੀ ਅਰਦਾਸ ਕਰਾਂਗਾ, ਨਿਰਮਾਣ ਹਸਪਤਾਲ ਦਿਨ ਦੁਨੀ ਰਾਤ ਚੌਗੁਣੀ ਤਰੱਕੀ ਕਰੇ।
ਮੇਰਾ ਨਾਮ ਡਾਕਟਰ ਰਾਹੁਲ ਜੀ, ਮੈਂ ਨਿਰਮਾਣ ਹਸਪੀਟਲ ਤੋਂ ਓਨਰ ਗੱਲ ਕਰ ਰਿਹਾ ਜੀ। ਅੱਜ ਦੁਸ਼ਹਿਰੇ ਦੇ ਮੌਕੇ ਤੇ ਆਪਾਂ ਸਾਰੇ ਵੀਰ ਭਰਾਵਾਂ ਨੇ ਇਕੱਠੇ ਹੋ ਕੇ ਅ, ਅਮਨਦੀਪ ਮੈਡੀਸਿਟੀ ਬਲੱਡ ਬੈਂਕ ਦੀ ਮਦਦ ਦੇ ਨਾਲ ਹਸਪੀਟਲ ਕੈਂਪ ਅਰੇਂਜ ਕੀਤਾ, ਬਲੱਡ ਕੈਂਪ ਅਰੇਂਜ ਕੀਤਾ ਤੇ ਆਪਾਂ ਅੱਗੇ ਵੀ ਕੈਂਪ ਲਗਾਉਂਦੇ ਰਹਿੰਦੇ ਹਾਂ। ਸਾਡਾ ਨੀਅਰ ਅਬਾਊਟ ਕੋਈ ਸੱਤਵਾਂ ਅੱਠਵਾਂ ਕੈਂਪ ਹੈ ਬਲੱਡ ਕੈਂਪ, ਤੇ ਇੱਦਾਂ ਦੀ ਕੋਈ ਦਿੱਕਤ ਨਹੀਂ ਹੈਗੀ। ਬਲੱਡ ਡੋਨੇਸ਼ਨ ਕਰਨ ਦੇ ਨਾਲ ਕਾਫੀ ਬਿਮਾਰੀਆਂ ਤੋਂ ਜਿਹੜੇ ਪੀੜਤ ਬੰਦੇ ਹੁੰਦੇ ਆ, ਜਿਨ੍ਹਾਂ ਨੂੰ ਹਰ ਮਹੀਨੇ ਬਲੱਡ ਚੇਂਜ ਕਰਨਾ ਪੈਂਦਾ, ਜਿਵੇਂ ਥੈਲੇਸੀਮੀਆ ਦੇ ਪੇਸ਼ੈਂਟਸ ਹੁੰਦੇ, ਉਹਨਾਂ ਨੂੰ ਹਰ ਮਹੀਨੇ ਬਲੱਡ ਚੜ੍ਹਾਉਣ ਦੀ ਜ਼ਰੂਰਤ ਪੈਂਦੀ ਹੈ, ਉਹਨਾਂ ਦੀ ਕਾਫੀ ਮਦਦ ਹੁੰਦੀ ਹੈ। ਜੇ ਤਾਂ ਹਾਈਜੀਨਿਕ ਤਰੀਕੇ ਨਾਲ ਪ੍ਰੀਕੌਸ਼ਨ ਦੇ ਤਰੀਕੇ ਪ੍ਰੀਕੌਸ਼ਨਸ ਲੈ ਕੇ ਬਲੱਡ ਡੋਨੇਸ਼ਨ ਕੀਤਾ ਜਾਵੇ ਤੇ ਪੇਸ਼ੈਂਟ ਨੂੰ ਕੋਈ ਦਿੱਕਤ ਨਹੀਂ ਆਉਂਦੀ। ਕਾਫੀ ਅ, ਬਿਮਾਰੀਆਂ ਜਿਹੜੀਆਂ ਅ, ਅਮ, ਉਹ ਦ- ਕਾਫੀ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ, ਜਿਵੇਂ ਡਾਇਬਟੀਜ਼, ਇਹ ਉਹ ਸਾਰੀਆਂ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ ਜੇ ਆਪਾਂ ਬਲੱਡ ਡੋਨੇਸ਼ਨ ਰੈਗੂਲਰਲੀ ਤਿੰਨ ਮਹੀਨੇ ਬਾਅਦ ਕਰਾਈ ਜਾਈਏ ਤੇ।
ਡਾਕਟਰ ਸਾਹਿਬ, ਕਿਹੜੀ ਜਗ੍ਹਾ ਤੇ ਲਗਾਇਆ ਗਿਆ ਔਰ ਕਿੰਨਵਾਂ ਕੈਂਪ ਹੈ?
ਇਹ ਨਿਰਮਾਣ ਮੈਡੀਕਲ ਸੈਂਟਰ, ਵਿਜੇ ਨਗਰ, ਪਿੱਲਰ ਨੰਬਰ ਪੱਚੀ ਦੇ ਸਾਹਮਣੇ ਪੰਜ ਨੰਬਰ ਗਲੀ 'ਚ ਹਸਪੀਟਲ ਹੈ ਸਾਡਾ, ਉੱਥੇ ਲਗਾਇਆ ਗਿਆ ਹੈ।
ਔਰ ਹੁਣ ਤੱਕ ਕਿੰਨੇ ਜਿਹੜੇ ਡੋਨਰ ਦਾ ਡੋਨੇਟ ਕਰ ਚੁੱਕੇ ਬਲੱਡ?
ਹੁਣ ਤੱਕ ਨੀਅਰ ਅਬਾਊਟ ਪੰਦਰਾਂ ਕੁ ਡੋਨਰ ਡੋਨੇਟ ਕਰ ਚੁੱਕੇ ਆ ਤੇ ਸਾਡਾ ਟੀਚਾ ਹੈ ਕਿ ਪੰਜਾਹ ਤੋਂ ਸੱਠ ਡੋਨਰ ਆਪਾਂ ਅੱਜ ਕਰਕੇ ਦਈਏ।
ਔਰ ਜਿਹੜੇ ਅ, ਹੋਰ ਵੀ ਜਿਹੜੇ ਆਪਣਾ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਬਲੱਡ ਬਲੱਡ ਦੇ ਰਿਲੇਟਡ ਜਿਹੜਾ?
ਨੌਜਵਾਨਾਂ ਨੂੰ ਬਲੱਡ ਡੋਨੇਸ਼ਨ ਕਰਨਾ ਚਾਹੀਦਾ ਕਿ ਨੌਜਵਾਨ ਪੀੜ੍ਹੀ ਹੀ ਇਹ ਬਲੱਡ ਡੋਨੇਸ਼ਨ ਦੇਵੇ ਤਾਂ ਆਪਾਂ ਜ਼ਿਆਦਾ ਤੋਂ ਜ਼ਿਆਦਾ ਮਰੀਜ਼ਾਂ ਦੀ ਹੈਲਪ ਕਰ ਸਕਦੇ ਹਾਂ।
ਔਰ ਜਿਹੜੇ ਨੌਜਵਾਨ ਆ, ਇੱਕ ਸਾਲ 'ਚ ਕਿੰਨੀ ਵਾਰੀ ਡੋਨੇਟ ਕਰ ਸਕਦੇ ਬਲੱਡ?
ਤਿੰਨ ਮਹੀਨੇ ਬਾਅਦ ਆਪਾਂ ਬਲੱਡ ਡੋਨੇਸ਼ਨ ਕਰ ਸਕਦੇ ਹਾਂ। ਤਿੰਨ ਮਹੀਨੇ ਦੇ ਵਿੱਚ, ਇੱਕ ਸੌ ਵੀਹ ਦਿਨਾਂ ਦੇ ਵਿੱਚ ਸਾਡਾ ਜਿਹੜੇ ਆਰ ਬੀ ਸੀ ਸੈਲਸ ਨੇ ਉਹ ਨਵੇਂ ਬਣ ਜਾਂਦੇ ਆ ਤੇ ਆਪਾਂ ਡੋਨੇਸ਼ਨ ਕਰ ਸਕਦੇ ਹਾਂ।